ਮੁਕੇਰੀਆਂ ਸ਼ਹਿਰ ਦੇ ਵਿੱਚ ਲੰਬੇ ਸਮੇਂ ਤੋਂ ਇੱਕ ਡਿਮਾਂਡ ਸੀ ਜੋ ਕਿ ਮੁਕੇਰੀਆਂ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਟਰੋਮਾ ਸੈਂਟਰ ਬਣਾਇਆ ਜਾਵੇ, ਤਾਂ ਜੋ ਮੁਕੇਰੀਆਂ ਸ਼ਹਿਰ ਦੇ ਵਿੱਚ ਕਈ ਕਈ ਐਕਸੀਡੈਂਟ ਕੇਸ ਹੁੰਦੇ ਆ ਜਾਂ ਕਈ ਸੁਵਿਧਾ ਨਹੀਂ ਮਿਲਦੀਆਂ, ਜਿਸ ਦੇ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਵੱਲੋਂ ਮੁਕੇਰੀਆਂ ਟਰੋਮਾ ਸੈਂਟਰ ਦਾ ਸ਼ੁਰੂਆਤ ਕਰਾਈ ਗਈ। ਉੱਥੇ ਹੀ ਉਹਨਾਂ ਵੱਲੋਂ ਦੱਸਿਆ ਗਿਆ ਹੈ, 4 ਕਰੋੜ ਦੀ ਲਾਗਤ ਦੇ ਨਾਲ ਇਹ ਟਰੋਮਾ ਸੈਂਟਰ ਬਣੇਗਾ। ਲੰਬੇ ਸਮੇਂ ਤੋਂ ਕਹਿੰਦੇ ਇਹਦੀ ਡਿਮਾਂਡ ਸੀ, ਜੋ ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ ਇਸ ਦਾ ਅੱਜ ਸ਼ੁਰੂਆਤ ਕਰਾਈ ਗਈ ਹੈ। ਉੱਥੇ ਹੀ 4 ਕਰੋੜ ਦੀ ਲਾਗਤ ਦੇ ਨਾਲ 9 ਮਹੀਨਿਆਂ ਦੇ ਵਿੱਚ ਟਰੋਮਾ ਸੈਂਟਰ ਬਣ ਕੇ ਤਿਆਰ ਹੋ ਜਾਏਗਾ। ਉੱਥੇ ਹੀ ਮੁਕੇਰੀਆਂ ਦੇ ਐਸਐਮਓ ਰਮਨ ਕੁਮਾਰ ਨੇ ਦੱਸਿਆ ਵੀ ਇਹ ਟਰੋਮਾ ਸੈਂਟਰ ਦਾ ਘੱਟੋ ਘੱਟ 300 ਪਿੰਡਾਂ ਨੂੰ ਇਸ ਦਾ ਲਾਭ ਮਿਲੇਗਾ। ਇਹ ਮੁਕੇਰੀਆਂ ਇਹ ਹਾਈਵੇ ਤੇ ਪੈਂਦਾ ਆ, ਜੋ ਕਿ ਪਠਾਨਕੋਟ ਜਲੰਧਰ ਦੇ ਵਿੱਚ ਇੱਕ ਵਧੀਆ ਇਹ ਹਸਪਤਾਲ ਬਣ ਜਾਏਗਾ, ਟਰੋਮਾ ਸੈਂਟਰ, ਜਿਸ ਤੋਂ ਵੀ ਹਰ ਇੱਕ ਸੁਵਿਧਾ, ਐਮਰਜੈਂਸੀ ਡਾਕਟਰ ਹੋਣਗੇ ਤੇ 300 ਬੈੱਡ ਦਾ ਇਹ ਹਸਪਤਾਲ ਬਣੇਗਾ। ਉੱਥੇ ਹੀ ਜਿਹੜੇ ਬਿਲਡਰ ਆ, ਉਹਨਾਂ ਵੱਲੋਂ ਕਿਹਾ 9 ਮਹੀਨੇ ਦੇ ਅੰਦਰ 4 ਕਰੋੜ ਦੀ ਲਾਗਤ ਦੇ ਨਾਲ ਇਹ ਟਰੋਮਾ ਸੈਂਟਰ ਬਣ ਕੇ ਤਿਆਰ ਹੋ ਜਾਏਗਾ। ਉੱਥੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਧਿਆਨ ਸਿੰਘ ਮੁਲਤਾਨੀ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ। ਆਓ ਸੁਣਦੇ ਹਾਂ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਦੋਸਤੋ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੁਕੇਰੀਆਂ ਹਲਕੇ ਤੋਂ ਪਿਛਲੇ ਕਈ ਸਾਲਾਂ ਤੋਂ ਜੋ ਮੰਗ ਸੀਗੀ, ਕਈ ਸਰਕਾਰਾਂ ਆਈਆਂ, ਕਈ ਗਈਆਂ, ਲੇਕਿਨ ਇਹ ਮੰਗ ਪੂਰੀ ਨਹੀਂ ਹੋਈ। ਪਿਛਲੇ 3 ਸਾਲ ਤੋਂ ਸਾਡੀ ਇਹ ਪੂਰੀ ਕੋਸ਼ਿਸ਼ ਰਹੀ ਹੈ ਕਿ ਇਹਨੂੰ ਅਸੀਂ ਜਲਦੀ ਤੋਂ ਜਲਦੀ ਕੰਪਲੀਟ ਕਰਾਈਏ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿਉਂਕਿ ਮੁਕੇਰੀਆਂ ਹਲਕੇ ਦੇ ਹਸਪਤਾਲ ਮੁਕੇਰੀਆਂ ਵਿਖੇ ਅੱਜ 4 ਕਰੋੜ ਦੀ ਲਗਭਗ ਲਾਗਤ ਨਾਲ ਐਮਰਜੈਂਸੀ ਵਾਰਡ ਬਣ ਰਿਹਾ, ਟਰੋਮਾ ਸੈਂਟਰ ਬਣ ਰਿਹਾ ਹੈ ਔਰ ਬਿਲਡਿੰਗ ਪੂਰੀ ਰੈਨੋਵੇਟ ਹੋ ਰਹੀ ਹੈ। 9 ਮਹੀਨੇ ਦੇ ਟਾਈਮ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ। ਅੱਜ ਇਹ ਕੰਮ ਸ਼ੁਰੂ ਕਰਾਇਆ ਜਾ ਰਿਹਾ ਹੈ। ਸਾਡੇ ਨਾਲ ਜੋ ਠੇਕੇਦਾਰ ਸਾਹਿਬ ਨੇ, ਉਹ ਵੀ ਖੜੇ ਨੇ ਔਰ ਪੰਜਾਬ ਸਰਕਾਰ ਦੀ ਪੁਰਜ਼ੋਰ ਕੋਸ਼ਿਸ਼ ਰਹੇਗੀ ਕਿ 9 ਮਹੀਨਿਆਂ ਦੇ ਵਿੱਚ ਵਿੱਚ ਕੰਮ ਖਤਮ ਕਰਾ ਕੇ ਇਹ ਹਸਪਤਾਲ ਨੂੰ ਰੈਨੋਵੇਟ ਕਰਕੇ 65 ਬੈੱਡ ਤੋਂ 100 ਬੈੱਡ ਦਾ ਹਸਪਤਾਲ ਬਣ ਰਿਹਾ ਹੈ। ਪੂਰੀ ਐਮਰਜੈਂਸੀ ਵਾਰਡ ਬਣ ਰਹੀ ਹੈ, ਨਵੀਆਂ ਪੋਸਟਾਂ ਕ੍ਰੀਏਟ ਹੋਣਗੀਆਂ, ਨਵੇਂ ਡਾਕਟਰ ਆਉਣਗੇ, ਸਪੈਸ਼ਲ ਡਾਕਟਰ ਆਉਣਗੇ, ਤਾਂ ਕਿ ਸਾਡੇ ਮੁਕੇਰੀਆਂ ਹਲਕਿਆਂ ਦੇ ਨਾਲ ਨਾਲ ਇੱਥੋਂ ਜੀਟੀ ਰੋਡ ਤੇ ਆਉਣ ਜਾਣ ਵਾਲਿਆਂ ਨੂੰ ਵੀ ਇਸ ਦੀ ਸਹੂਲਤ ਮਿਲੇਗੀ ਔਰ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ। ਮੈਂ ਆਪਣੇ ਮੁਕੇਰੀਆਂ ਹਲਕੇ ਵੱਲੋਂ, ਸਾਡੀ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਜਿਨ੍ਹਾਂ ਨੇ ਪਿਛਲੇ 3 ਸਾਲ 'ਚ ਅਸੀਂ ਲੱਗੇ ਹੋਏ ਸੀ ਮਗਰ, ਕਿਉਂਕਿ ਮੈਨੂੰ ਖੁਦ ਇੱਕ ਬਹੁਤ ਸ਼ੌਂਕ ਸੀਗਾ ਕਿ ਸਾਡੇ 5 ਸਾਲ ਦੇ ਮੌਕੇ ਦੇ ਵਿੱਚ ਵਿੱਚ ਹੀ ਇਹ ਹਸਪਤਾਲ ਅਪਗ੍ਰੇਡ ਹੋ ਜਾਏ, ਜਿਹੜਾ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਹੈ। Thank you very much.
Senior medical ਅਫਸਰ, ਸਿਵਲ ਹਸਪਤਾਲ ਮੁਕੇਰੀਆਂ। ਮੈਂ ਮੁਲਤਾਨੀ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਹਸਪੀਟਲ 75 ਬੈੱਡ ਤੋਂ 100 ਬੈੱਡ ਹੋਣ ਜਾ ਰਿਹਾ ਹੈ। ਇਸ ਦੇ ਵਿੱਚ ਟਰੋਮਾ ਵਾਰਡ ਵੀ ਬਣੇਗਾ, ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ, ਐਮਸੀਐਚ ਵਾਰਡ ਵੀ ਬਣੇਗਾ ਤੇ ਮਰੀਜ਼ਾਂ ਲਈ ਹੋਰ ਵੀ ਕਈ ਫੈਸਿਲਿਟੀਆਂ ਹੋਣਗੀਆਂ।
ਠੀਕ ਆ, ਤੇ ਕਿੰਨੇ ਏਰੀਆ ਨੂੰ ਫਾਇਦਾ ਹੋਏਗਾ? ਕਿਉਂਕਿ ਇਹ ਕੀ ਕਹਿੰਦੇ ਹਾਈਵੇ ਤੇ ਪੈਂਦਾ ਆ ਤੇ ਲਾਗੇ ਛਾਗੇ
ਸਾਡਾ ਹਸਪੀਟਲ ਹੈ, ਘੱਟੋ ਘੱਟ 300 ਇਹਨੂੰ ਪਿੰਡ ਪੈਂਦੇ ਆ, ਹਿਮਾਚਲ ਦਾ ਏਰੀਆ ਪੈਂਦਾ, ਕੁਛ ਏਰੀਆ ਗੁਰਦਾਸਪੁਰ ਦਾ ਵੀ ਇੱਥੇ ਆਉਂਦਾ। ਬਾਕੀ ਨੈਸ਼ਨਲ ਹਾਈਵੇ ਨੰਬਰ 44 ਹੈਗਾ, ਜਿੱਥੇ ਬਹੁਤ ਜ਼ਿਆਦਾ ਭੀੜ ਭੜੱਕਾ ਰਹਿੰਦਾ ਹੈ, ਦੁਰਘਟਨਾਵਾਂ ਕਾਫੀ ਹੁੰਦੀਆਂ, ਉਹ ਸਾਰੇ ਬੰਦੇ ਸਾਡੇ ਕੋਲ ਹੀ ਆਉਂਦੇ ਆ।
Thank you.
ਠੀਕ ਹੈ। ਟਰੋਮਾ ਸੈਂਟਰ ਦੇ ਵਿੱਚ ਐਮਰਜੈਂਸੀ ਓਟੀ ਹੋਏਗਾ, ਜੇ ਕਿਸੇ ਨੂੰ ਲੋੜ ਪੈਂਦੀ ਹੈ ਐਮਰਜੈਂਸੀ ਆਪਰੇਟ ਕਰਨੇ ਦੀ। ਬਾਕੀ ਟਰਾਇਜ ਬੈੱਡ ਹੈਗੇ, ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਆ ਉਹਨਾਂ ਲਈ ਅਲੱਗ ਬੈੱਡ ਹੈਗੇ ਆ। ਬਾਕੀ ਉਹਨਾਂ ਨੂੰ ਜੇ ਐਡਮਿਟ ਕਰਕੇ ਉਪਚਾਰ ਕਰਨਾ ਪੈਂਦਾ, ਉਹਨਾਂ ਲਈ ਐਮਰਜੈਂਸੀ ਵਾਰਡ ਵੀ ਹੈਗਾ। ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ। ਐਮਸੀਐਚ, ਜਿੱਦਾਂ ਬੱਚੇ ਨੂੰ ਪੀਲੀਆ ਹੁੰਦਾ, ਇਨਕੂਬੇਟਰ 'ਚ ਰੱਖਦੇ, ਉਹ ਵੀ ਸੇਵਾਵਾਂ ਇੱਥੇ ਸ਼ੁਰੂ ਹੋਣਗੀਆਂ।
ਤੇ ਜੇ ਕਿਤੇ ਅਸੀਂ ਗੱਲ ਕਰੀਏ ਤੇ ਅੰਮ੍ਰਿਤਸਰ ਜ਼ਿਆਦਾ ਇੱਥੋਂ ਮਰੀਜ਼ ਭੇਜਦੇ ਆ, ਫਿਰ ਜਿਹੜੇ ਅੰਮ੍ਰਿਤਸਰ ਤਾਂ ਨਹੀਂ ਭੇਜਿਆ ਜਾਣਗੇ ਜਦੋਂ ਐਕਸੀਡੈਂਟ ਕੇਸ ਹੁੰਦੇ ਆ ਫਿਰ ਅੰਮ੍ਰਿਤਸਰ?
ਸਾਡੇ ਕੋਲ ਜਦੋਂ ਫੈਸਿਲਿਟੀ ਆ ਜਾਣੀ ਆ ਜੀ, ਫਿਰ ਸਾਨੂੰ ਲੋੜ ਨਹੀਂ ਪੈਣੀ, ਇੱਥੇ ਆਪਾਂ ਉਹਨਾਂ ਨੂੰ ਸੇਵਾਵਾਂ ਦੇਵਾਂਗੇ।
ਠੀਕ ਹੈ ਸਰ, ਠੀਕ ਹੈ।
ਸਰ, ਮੇਰਾ ਨਾਮ ਕੁਨਾਲ ਜੋਲੀ ਹੈ।
ਹਾਂਜੀ, ਕਿਹੜੀ ਕੰਪਨੀ?
ਮੇਰੀ MRC group private limited ਜੀ, ਦਸੂਹਾ ਤੋਂ ਬੇਸਡ ਹੈਗੀ ਹੈ ਸਾਡੀ ਕੰਪਨੀ।
ਹਾਂਜੀ।
ਤੇ ਸਾਨੂੰ ਕੰਟਰੈਕਟ ਮਿਲਿਆ ਜੀ, ਲਗਭਗ 4 ਕਰੋੜ ਦੀ ਕੀਮਤ ਹੈਗੀ ਹੈ ਇਸ ਪ੍ਰੋਜੈਕਟ ਦੀ ਤੇ ਸਾਡੀ ਕੋਸ਼ਿਸ਼ ਹੈਗੀ ਹੈ ਕਿ 9 ਮਹੀਨੇ ਦਾ ਸਾਨੂੰ ਟਾਈਮ ਮਿਲਿਆ, ਉਸ ਤੋਂ ਪਹਿਲਾਂ ਅਸੀਂ ਕੰਪਲੀਟ ਕਰਕੇ ਤੇ ਲੋਕਾਂ ਨੂੰ ਸਪੁਰਦ ਕਰ ਦਈਏ ਜੀ।
ਤੇ ਜ਼ਿਆਦਾਤਰ ਬਿਲਡਿੰਗ ਦੇ ਨਾ ਟਾਈਮ ਪੀਰੀਅਡ ਦੇ ਵਿੱਚ ਨਹੀਂ ਟਾਈਮ ਪੀਰੀਅਡ ਹੁੰਦਾ, ਉੱਦਾਂ ਹੀ ਛੱਡ ਕੇ ਚੱਲ ਜਾਂਦੇ, ਇਦਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਕੋਈ?
ਨਹੀਂ ਸਰ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਜੀ। ਬਾਕੀ ਕੋਈ ਫੰਡ ਵਗੈਰਾ ਦੀ ਕੋਈ ਇਸ਼ੂ ਨਹੀਂ ਹੈਗਾ, ਉਹਦੇ ਕਰਕੇ ਕੋਈ ਪ੍ਰੋਬਲਮ ਨਹੀਂ ਆਏਗੀ। ਜਿਹੜਾ ਵਿਦਇਨ ਟਾਈਮ ਪੀਰੀਅਡ ਅਸੀਂ ਵਿਦਇਨ ਟਾਈਮ ਫਰੇਮ ਦੇ ਵਿੱਚ ਕੰਮ ਨੂੰ ਪੂਰਾ ਕਰਾਂਗੇ।
Thank you, thank you.